ਰਾਜਾ ਵੜਿੰਗ ਜੀ ਦੇ ਟਿਕਟ ਦੇਣ ਦੀ ਸਾਨੂੰ ਜਿੰਨਾ ਵਿਆਹ ਜਿੰਨਾ ਚਾਹ ਹੁੰਦਾ, ਓਨਾ ਅੱਜ ਸਾਡੇ ਦਿਲ ਨੂੰ ਸਕੂਨ ਤੇ ਸਾਨੂੰ ਚਾਅ ਵਾ ਵੀ ਰਾਜਾ ਵੜਿੰਗ ਸਾਡੇ ਪ੍ਰਧਾਨ ਦਾ ਵਾ। ਉਹ ਕੋਈ ਇਹ ਤਾਂ ਹੈ ਨਹੀਂ ਵੀ ਦੁਬਈ 'ਚ ਆ ਜਾਂ ਮਹਾਰਾਸ਼ਟਰ ਦੇ ਵਿੱਚ ਆ, ਠੀਕ ਹੈ ਨਾ? ਇੱਕ ਪੰਜਾਬ ਦਾ ਇੱਕ ਅੰਗ ਆ, ਠੀਕ ਆ। ਤੇ ਹੁਣ ਸੜਕਾਂ ਐਡੀਆਂ ਵਧੀਆ, 1.5-2 ਘੰਟੇ ਜਿੱਥੇ ਮਰਜ਼ੀ ਚੱਲ ਜਾਓ, ਫੋਨਾਂ ਦੇ ਕੰਮ ਹੁੰਦੇ ਆ। ਅੱਗੋਂ ਸਾਰਾ ਸੰਗਠਨ ਉਹਨਾਂ ਦੇ ਲੋਕਾਂ ਤੋਂ ਵੋਟਾਂ ਮੰਗਾਂਗੇ ਵੀ ਸਾਡੇ ਨਾਲ ਪਹਿਲਾਂ ਦੇਖੋ ਕਿ ਕਿਸ ਤਰੀਕੇ ਨਾਲ ਦਗਾ ਹੋ ਗਿਆ। ਤਿੰਨ ਵਾਰ ਜਿਹਨੂੰ ਐਮਪੀ ਨੂੰ ਟਿਕਟ ਦਿੱਤੀ ਤੇ ਉਦੋਂ ਬਾਅਦ ਉਹ Congress ਪਾਰਟੀ ਨਾਲ ਦਗਾ ਕਰ ਗਿਆ। ਤੇ ਇਹ ਉਸੇ ਦਗਾਬਾਜ਼ ਕੈਂਡੀਡੇਟ ਨੇ ਕਿਹਾ ਸੀ ਵੀ ਜੇ ਹਿੰਮਤ ਆ Congress ਪਾਰਟੀ ਤੇ ਪੰਜਾਬ ਦੇ ਪ੍ਰਧਾਨ ਨੂੰ ਲੁਧਿਆਣੇ ਤੋਂ ਟਿਕਟ ਦੇਣ।
ਤੁਹਾਡਾ ਸਵਾਗਤ ਹੈ ਜੀ Regular Ground 24 news channel ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਬ। ਚੋਣ ਦੰਗਲ ਦੇ ਵਿੱਚ ਲਗਭਗ ਸਾਰੀਆਂ ਹੀ ਪਾਰਟੀਆਂ ਨੇ ਜੋ ਲੁਧਿਆਣੇ ਤੋਂ ਜੋ ਉਮੀਦਵਾਰ ਸੀ ਉਹ ਉਤਾਰ ਦਿੱਤੇ ਗਏ ਸੀ, ਪਰ Congress ਪਾਰਟੀ ਕਾਫੀ ਦਿਨਾਂ ਤੋਂ ਜੋ ਆਪਦਾ ਕੈਂਡੀਡੇਟ ਹੈਗਾ ਉਹ ਅਨਾਉਂਸ ਨਹੀਂ ਕਰ ਪਾ ਰਹੀ ਸੀ। ਉਹ ਕੀ ਕਾਰਨ ਹੈਗੇ ਆ? ਤੇ ਪਰ ਅੱਜ ਜੋ Congress ਪਾਰਟੀ ਨੇ ਇੱਕ ਧਮਾਕਾ ਕਰਤਾ ਜੀ, ਜੋ ਪੰਜਾਬ ਦੇ Congress ਪ੍ਰਧਾਨ ਹੈਗੇ ਆ amrinder Singh raja warring ਨੂੰ ਉਹਨਾਂ ਨੇ ਟਿਕਟ ਦੇ ਦਿੱਤੀ ਹੈ। ਉਸ ਸੰਬੰਧ ਦੇ ਵਿੱਚ ਅਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੋ Congress ਦੇ ਸੀਨੀਅਰ ਆਗੂ ਤੇ ਨੈਸ਼ਨਲ ਕੋਆਰਡੀਨੇਟਰ ਸੰਦੀਪ ਸਿੰਘ ਟਿੰਕਾ ਜੀ ਹੈਗੇ, ਆਪਾਂ ਗੱਲਬਾਤ ਕਰਾਂਗੇ ਵੀ ਕੀ ਕਹਿਣਾ ਇਸ ਸੰਬੰਧੀ ਉਹਨਾਂ ਦੇ। ਹਾਂਜੀ, ਧੰਨਵਾਦ ਤੁਹਾਡਾ ਜੀ।
ਧੰਨਵਾਦ ਰਾਜ ਜੀ। ਪਹਿਲਾਂ ਤਾਂ ਮੈਂ Regular Ground 24 ਤੁਹਾਡੇ news ਚੈਨਲ ਨੂੰ ਧੰਨਵਾਦ ਦਿੰਦਾ ਕਿ ਤੁਸੀਂ ਹਰ ਵਾਰ ਬਾਈਟ ਪਹਿਲਾਂ ਲੈਂਦੇ ਹੋ, ਔਰ ਮੈਂ ਆਪਣੇ ਸਰੋਤਿਆਂ ਨੂੰ ਵੀ ਧੰਨਵਾਦ ਕਰਦਾ ਵੀ ਤੁਸੀਂ ਸਾਰੇ ਵਧੀਆ ਤਰੀਕੇ ਨਾਲ ਸਾਨੂੰ ਸੁਣਦੇ ਹੋ, ਲਾਈਕ, ਕਮੈਂਟ, ਸ਼ੇਅਰ ਕਰਦੇ ਹੋ। ਤੁਸੀਂ ਗੱਲ ਕਹੀ ਆ ਵੀ ਰਾਜਾ ਵੜਿੰਗ ਜੀ ਦੇ ਟਿਕਟ ਦੇਣ ਦੀ, ਸਾਨੂੰ ਜਿੰਨਾ ਵਿਆਹ ਜਿੰਨਾ ਚਾਹ ਹੁੰਦਾ, ਓਨਾ ਅੱਜ ਸਾਡੇ ਦਿਲ ਨੂੰ ਸਕੂਨ ਤੇ ਸਾਨੂੰ ਚਾਅ ਵਾ ਵੀ ਰਾਜਾ ਵੜਿੰਗ ਸਾਡੇ ਪ੍ਰਧਾਨ ਨੂੰ। ਦੇਖੋ, ਪਾਰਟੀ ਦਾ ਜਿਹੜਾ ਪ੍ਰਧਾਨ ਆ ਉਹ ਸਾਡਾ ਪਿਓ ਸਮਾਨ ਹੁੰਦਾ ਤੇ ਸਾਨੂੰ ਜਦੋਂ ਅਸੀਂ ਖਬਰ ਸੁਣੀ ਆ, ਕਿਆ ਬਾਤ ਆ, ਦਿਲ ਨੂੰ ਸਕੂਨ ਮਿਲਿਆ ਕਿ ਰਾਜਾ ਵੜਿੰਗ ਜੀ ਨੂੰ ਲੁਧਿਆਣੇ ਤੋਂ ਟਿਕਟ ਦਿੱਤੀ। ਔਰ ਅਸੀਂ ਜਿਹੜੀਆਂ ਸਾਡੇ ਨਾਲ ਟਾਈਆਂ ਪਈਆਂ ਹੋਈਆਂ ਠੀਕ ਆ, ਬਿੱਟੂ ਸਾਹਿਬ ਦੀਆਂ, ਅਸੀਂ ਉਹ ਟਾਈਆਂ ਜਿਹੜੀਆਂ ਹੁਣ ਖੋਲ੍ਹਣੀਆਂ।
ਖੋਲ੍ਹਣੀਆਂ ਹੈਗੀਆਂ।
ਹਾਂ।
ਤੇ ਚਲੋ ਦੂਜਾ ਮੇਰਾ ਸਵਾਲ ਇਹ ਹੈਗਾ ਜੀ, ਕੀ ਲੁਧਿਆਣੇ ਦਿਹਾਤੀ ਤੋਂ Ravneet Singh bittu ਨੂੰ ਟੱਕਰ ਦੇਣ ਵਾਸਤੇ Congress ਪਾਰਟੀ ਕੋਲੇ ਕੋਈ ਵੀ ਉਮੀਦਵਾਰ ਨਹੀਂ ਸੀਗਾ ਲੋਕਲ, ਜੋ ਇਹਨਾਂ ਨੇ ਇੱਕ ਕਹਿ ਸਕਦੇ ਹਾਂ ਵੀ ਜਿਵੇਂ ਆਮ ਲੀਡਰ ਕਹਿੰਦੇ ਵੀ ਪੈਰਾਸ਼ੂਟ ਨਾਲ ਉਤਾਰ ਦਿੱਤਾ ਗਿਆ ਹੈਗਾ ਲੀਡਰ?
ਪਹਿਲੀ ਗੱਲ ਤਾਂ ਇਹ ਸੁਣੋ ਵੀ ਪੈਰਾਸ਼ੂਟ ਨਾਲ ਨਹੀਂ ਉਤਾਰਿਆ ਗਿਆ। ਹਰ ਇੱਕ Congress ਪਾਰਟੀ ਕੋਲ, ਚਾਹੇ ਛੋਟੇ ਤੋਂ ਛੋਟਾ ਵਰਕਰ ਵੀ ਹੈ ਨਾ ਉਹ ਵੀ ਦੂਜੀਆਂ ਪਾਰਟੀਆਂ ਨੂੰ ਮਾਤ ਦੇ ਸਕਦਾ ਵਾ, ਕਿਉਂਕਿ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਆ ਇਹ ਔਰ ਸੰਗਠਨ ਇੰਨਾ ਮਜ਼ਬੂਤ ਆ।
ਜੀ, ਜੀ, ਜੀ।
ਮੰਨ ਲਓ ਮੇਰੇ ਵਰਗੇ ਨਿਮਾਣੇ ਵਰਕਰ ਨੂੰ ਵੀ ਇਹ ਜੇ ਟਿਕਟ ਦੇ ਦਿੰਦੇ ਆ, ਤੇ ਅਸੀਂ ਰਵਨੀਤ ਬਿੱਟੂ ਵਰਗੇ ਸ਼ਖਸ ਨੂੰ, ਜਿਹਨੂੰ Congress ਪਾਰਟੀ ਨੇ ਕਿੰਨਾ ਕੁਝ ਦਿੱਤਾ 40-50 ਸਾਲਾਂ ਦੇ ਵਿੱਚ, 3 ਵਾਰ MP ਵੀ ਬਣਾਇਆ, ਤੇ ਉਹ ਵੀ ਉਹ ਸ਼ਖਸ ਸਾਡਾ ਵਰਕਰ Congress ਪਾਰਟੀ ਦਾ ਉਹਨੂੰ ਮਾਤ ਦੇ ਸਕਦਾ।
ਜੀ,
ਇੰਨੀ Congress ਪਾਰਟੀ ਦੇ ਵਰਕਰਾਂ ਦੇ ਵਿੱਚ ਦਿਲ ਦੇ ਵਿੱਚ ਜਜ਼ਬਾ ਵਾ ਦੇਸ਼ ਨੂੰ ਜਿੱਤਣ ਦਾ ਔਰ ਦੂਜੀਆਂ ਪਾਰਟੀਆਂ ਨੂੰ ਹਰਾਉਣ ਦਾ।
Ravneet Singh bittu ਜੀ ਦਾ ਇੱਕ ਬਿਆਨ ਆਇਆ ਹੈਗਾ ਅੱਜ, ਉਹ ਕਹਿ ਰਹੇ ਆ ਵੀ Congress ਪਾਰਟੀ ਨੂੰ ਆਪਦੇ ਲੋਕਲ ਜੋ ਲੀਡਰ ਹੈਗੇ ਉਹਨਾਂ ਤੇ ਵਿਸ਼ਵਾਸ ਹੀ ਨਹੀਂ ਹੈਗਾ, ਇਸ ਕਾਰਨ ਉਹਨਾਂ ਨੇ amrinder Singh raja warring ਜੀ ਨੂੰ ਟਿਕਟ ਦਿੱਤੀ ਹੈਗੀ।
ਦੇਖੋ, ਉਹਨਾਂ ਦੇ ਬਿਆਨਬਾਜ਼ੀ, ਹਵਾਈ ਗੱਲਾਂ ਜੋ ਮਰਜ਼ੀ ਕਰੀ ਚੱਲੋ, ਪਰ ਉਹਨਾਂ ਨੂੰ ਕਹੋ ਗਰਾਊਂਡ ਲੈਵਲ ਤੇ ਆ ਕੇ ਦੇਖੋ। ਤੁਹਾਨੂੰ ਇਹਨਾਂ ਨੂੰ ਪਿੰਡਾਂ 'ਚ ਰਵਨੀਤ ਬਿੱਟੂ ਜੀ ਨੂੰ ਕੋਈ ਵੜਨ ਦਿੰਦਾ? ਪਹਿਲੀ ਗੱਲ ਜਗਰਾਉਂ ਦੇ ਵਿੱਚ ਉਹਨਾਂ ਨੂੰ ਕੋਈ ਵੜਨ ਦਿੰਦਾ?
ਜੀ। ਨਹੀਂ, ਚਲੋ ਜਗਰਾਉਂ ਤਾਂ ਆ ਕੇ ਗਏ ਜੀ।
ਆ ਕੇ ਗਏ ਉਹ ਜਦੋਂ Congress ਦੇ ਵਿੱਚ ਸੀਗੇ ਉਦੋਂ ਆ ਕੇ ਗਏ ਆ, ਜਦੋਂ BJP 'ਚ ਆਏ ਉਦੋਂ ਕੋਈ ਆਏ ਆ? ਦੱਸੋ ਮੈਨੂੰ।
ਨਹੀਂ, ਇੱਕ ਵਾਰ ਤਾਂ ਆ ਕੇ ਮਤਲਬ ਗਏ ਹੈਗੇ ਆ ਪ੍ਰੋਗਰਾਮ।
ਇੱਕ ਵਾਰ ਆ ਕੇ ਚਲੇ ਗਏ। ਮੈਂ ਇਲੈਕਸ਼ਨ ਦੇ ਦੌਰਾਨ ਦੀ ਗੱਲ ਕਰਦਾ ਵੀ ਅੱਗੇ 42,000 ਵੋਟ ਅਸੀਂ ਰਵਨੀਤ ਬਿੱਟੂ ਜੀ ਨੂੰ ਦਵਾਈ ਸੀ, 30,000 ਬੈਂਸ ਨੂੰ ਮਿਲੀ ਸੀ ਔਰ 20-22,000 ਅਕਾਲੀਆਂ ਨੂੰ ਮਿਲੀ ਸੀ।
ਜੀ, ਜੀ।
ਤੇ ਕਹਿੰਦੇ ਸੀ ਮੈਨੂੰ ਲੀਡ ਦਵਾ ਦਿਓ। ਮੈਂ 6 ਪ੍ਰੋਗਰਾਮ ਖੁਦ ਬਿੱਟੂ ਜੀ ਦੇ ਕਰਾਏ, ਅਲੱਗ-ਅਲੱਗ ਵਾਰਡਾਂ 'ਚ ਕਰਾਏ, ਅਲੱਗ-ਅਲੱਗ ਜਗ੍ਹਾ ਤੇ ਕਰਾਏ।
ਜੀ।
ਔਰ ਇਹ ਕਹਿੰਦੇ ਸੀ ਸਾਨੂੰ ਲੀਡ ਦਵਾ ਦਿਓ ਤੇ ਮੈਂ ਇੱਥੇ ਝੁੱਗੀ ਪਾ ਕੇ ਰਹੂੰ ਤੇ ਇੱਕ ਇੱਕ ਵਾਰਡ ਨੂੰ 1.5-1.5 2-2 ਕਰੋੜ ਮੈਂ ਰੁਪਈਆ ਮੈਂ ਦੇ ਕੇ ਜਾਊਂ, ਇੱਕ ਇੱਕ ਪਿੰਡ ਨੂੰ ਕਰੋੜ ਕਰੋੜ ਰੁਪਇਆ ਦਊਂ।
ਅੱਛਾ ਜੀ।
ਤੇ ਇਹਨਾਂ ਨੇ ਝੁੱਗੀ ਦਾ ਕੀ ਪਾਣੀ ਆ? ਕਿਸੇ ਦਾ ਧੰਨਵਾਦ ਨਹੀਂ ਕੀਤਾ ਇਹਨਾਂ ਨੇ ਕਿਸੇ ਵਰਕਰ ਦਾ।
ਜਿਹੜੇ ਲੋਕ ਹੈਗੇ ਜੀ, ਤੁਸੀਂ ਕਹਿ ਰਹੇ ਹੋ ਵੀ ਬਿੱਟੂ ਜੀ ਪਿੰਡਾਂ 'ਚ ਨਹੀਂ ਜਾ ਸਕਦੇ ਜਾਂ ਸ਼ਹਿਰ 'ਚ ਨਹੀਂ ਆ ਸਕਦੇ, ਕੀ ਲੱਗਦਾ ਹੈਗਾ ਵੀ amrinder Singh raja warring ਪਿੰਡਾਂ 'ਚ ਵੋਟ ਮੰਗਣ ਜਦੋਂ ਜਾਣਗੇ ਕੀ ਉਹ ਲੋਕ ਭਰੋਸਾ ਕਰ ਲੈਣਗੇ? ਕਿਉਂਕਿ ਇੱਕ ਕਹਿ ਸਕਦੇ ਹਾਂ ਵੀ ਨਵਾਂ ਜੋ ਕੈਂਡੀਡੇਟ ਇਹਨਾਂ ਨੇ ਉਤਾਰਤਾ ਹੈਗਾ, ਕਿਉਂਕਿ ਲੋਕਲ ਤਾਂ ਹੈ ਨਹੀਂ, ਉਹ ਤਾਂ ਬਠਿੰਡਾ ਤੋਂ ਉੱਥੋਂ ਲੜਦੇ ਸੀਗੇ ਆਪਦਾ, ਹਨਾ। ਤੇ ਪਰ ਇਹ ਕਾਰਨ ਕੀ ਹੋਇਆ ਹੈਗਾ ਵੀ ਪਾਰਟੀ ਨੂੰ ਪ੍ਰਧਾਨ ਜੀ ਨੂੰ ਹੀ ਉਤਾਰਨਾ ਪੈ ਗਿਆ ਜੀ ਇੱਥੇ?
ਦੇਖੋ, ਜਿਹੜਾ ਬਠਿੰਡਾ ਵਾ ਉਹ ਕੋਈ ਇਹ ਤਾਂ ਹੈ ਨਹੀਂ ਵੀ ਦੁਬਈ 'ਚ ਆ ਜਾਂ ਮਹਾਰਾਸ਼ਟਰ ਦੇ ਵਿੱਚ ਆ, ਠੀਕ ਹੈ ਨਾ?
ਜੀ
ਇੱਕ ਪੰਜਾਬ ਦਾ ਇੱਕ ਅੰਗ ਆ, ਠੀਕ ਆ।
ਜੀ।
ਤੇ ਹੁਣ ਸੜਕਾਂ ਐਡੀਆਂ ਵਧੀਆ, 1.5-2 ਘੰਟੇ ਜਿੱਥੇ ਮਰਜ਼ੀ ਚੱਲ ਜਾਓ, ਫੋਨਾਂ ਦੇ ਕੰਮ ਹੁੰਦੇ ਆ। ਅੱਗੋਂ ਸਾਰਾ ਸੰਗਠਨ ਉਹਨਾਂ ਦੇ ਨਾਲ ਆ। ਪੂਰੇ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਤਾਂ ਇਹ ਕਹਿੰਦੇ ਬਠਿੰਡਿਓਂ, ਇੱਥੇ ਤੁਸੀਂ ਇਹ ਹਿਸਾਬ ਲਾ ਲਓ ਵੀ ਰਾਜਪੁਰੇ ਤੋਂ ਵੀ, ਪਟਿਆਲੇ ਤੋਂ ਵੀ, ਲੁਧਿਆਣੇ ਤੋਂ ਵੀ ਔਰ ਦੂਰ ਦੂਰ ਇੱਧਰੋਂ ਅੰਮ੍ਰਿਤਸਰ ਤੋਂ ਵੀ, ਜਲੰਧਰ, ਬਠਿੰਡੇ, ਸਾਰਿਆਂ ਜਗ੍ਹਾ ਤੋਂ ਇੱਥੇ ਵਰਕਰ ਆ ਕੇ ਰਾਜਾ ਵੜਿੰਗ ਜੀ ਨੂੰ ਜਿਤਾਉਣਗੇ, ਕਿਉਂਕਿ ਇਹ ਇਕੱਲੇ ਰਾਜਾ ਵੜਿੰਗ ਜੀ ਦੀ ਲੜਾਈ ਨਹੀਂ ਹੈਗੀ।
ਪਰ ਕੋਠੀ ਤਾਂ ਲੈਣੀ ਪਊ ਨਾ ਰਿਹਾਇਸ਼ ਉਹਨਾਂ ਨੂੰ, ਇਹਨਾਂ ਨਾਲ ਚਲੇ ਜਾਣਾ ਇੱਥੋਂ।
ਨਾ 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 ਨਾ, ਬਿਲਕੁਲ ਕੋਠੀ ਵੀ ਲੈਣਗੇ ਬਕਾਇਦਾ ਤੌਰ ਤੇ ਠੀਕ ਆ।
ਜੀ।
ਬਾਕੀ ਜਿਹੜੀਆਂ ਸਾਡੇ ਕੋਲ ਘਰ ਆ, ਕੋਠੀਆਂ, ਕੋਈ ਵੀ ਚੀਜ਼ ਆ, ਉਹਨਾਂ ਦੀ ਹੋਈ ਆ। ਅਸੀਂ Congress ਨੂੰ ਆਪਣੀ ਮਾਂ ਪਾਰਟੀ ਸਮਝਦੇ ਆ। ਅਸੀਂ ਇਹ ਨਹੀਂ ਸੋਚਣਾ ਕਿ ਰਾਜਾ ਵੜਿੰਗ ਜੀ ਲੜ ਰਹੇ ਆ ਇਲੈਕਸ਼ਨ, ਅਸੀਂ ਇਹ ਸੋਚਦੇ ਵੀ ਅਸੀਂ ਲੜ ਰਹੇ ਆ।
ਅੱਛਾ ਜੀ।
ਅਸੀਂ ਉਹਨਾਂ ਤੱਕ ਕੋਈ ਗੱਲ ਆ ਅਸੀਂ ਪਹੁੰਚਣ ਹੀ ਨਹੀਂ ਦੇਣੀ ਉੱਦਾਂ ਦੀ। ਅਸੀਂ ਆਪ ਲੋਕਾਂ ਨੂੰ ਘਰ ਘਰ ਵੋਟ ਮੰਗ ਕੇ ਲੋਕਾਂ ਤੋਂ ਵੋਟਾਂ ਮੰਗਾਂਗੇ ਵੀ ਸਾਡੇ ਨਾਲ ਪਹਿਲਾਂ ਦੇਖੋ ਕਿ ਕਿਸ ਤਰੀਕੇ ਨਾਲ ਦਗਾ ਹੋ ਗਿਆ। ਤਿੰਨ ਵਾਰ ਜਿਹਨੂੰ ਐਮਪੀ ਨੂੰ ਟਿਕਟ ਦਿੱਤੀ ਤੇ ਉਦੋਂ ਬਾਅਦ ਉਹ Congress ਪਾਰਟੀ ਨਾਲ ਦਗਾ ਕਰ ਗਿਆ।
ਜੀ।
ਤੇ ਇਹ ਉਸੇ ਦਗਾਬਾਜ਼ ਕੈਂਡੀਡੇਟ ਨੇ ਕਿਹਾ ਸੀ ਵੀ ਜੇ ਹਿੰਮਤ ਆ Congress ਪਾਰਟੀ ਤੇ ਪੰਜਾਬ ਦੇ ਪ੍ਰਧਾਨ ਨੂੰ ਲੁਧਿਆਣੇ ਤੋਂ ਟਿਕਟ ਦੇਣ। ਔਰ ਇਹ ਗੱਲ ਹੀ ਹੁਣ ਉਹਨਾਂ ਨੇ ਪੁਗਾਈ ਆ ਵੀ ਚੱਕਾ ਚੱਕ ਹੁਣ ਤੂੰ ਹਰਾ ਬਿੱਟੂ ਸਾਹਿਬ ਨੂੰ ਵਰਕਰ ਵੀ ਸਕਦਾ ਸਾਡਾ, ਪਰ ਇਹ ਗੱਲ ਉਹਨਾਂ ਦੀ ਬਿੱਟੂ ਜੀ ਦੀ ਹੀ ਪੁਗਾਈ ਆ ਕਿ ਆ ਚੱਕੋ ਫਿਰ ਅਸੀਂ ਪ੍ਰਧਾਨ ਨੂੰ ਹੀ ਇੱਥੇ ਲੁਧਿਆਣੇ ਤੋਂ ਟਿਕਟ ਦਿੰਨੇ ਆ। ਹੁਣ ਜਿੱਤਣ ਨੂੰ ਆਸ਼ੂ ਜੀ ਸੀਗੇ, ਬਹੁਤ ਸੀਨੀਅਰ ਲੀਡਰ ਆ ਸਾਡੇ ਲੁਧਿਆਣੇ ਤੋਂ, ਔਰ ਬੜੀ ਉਹਨਾਂ ਦੀ ਸੇ ਆ, ਮੰਤਰੀ ਰਹੇ ਆ, ਬੜੇ ਲੋਕਾਂ ਦੇ ਕੰਮ ਕਰਾਏ ਆ, ਠੀਕ ਹੈ, ਹੋਰ ਵੀ ਬਹੁਤ ਵਧੀਆ ਵਧੀਆ ਨਾਮ ਆ। ਤੇ ਪਰ ਇਹ ਆ ਵੀ ਇਹਨਾਂ ਨੇ ਆਪ ਡਿਮਾਂਡ ਕੀਤੀ ਸੀ ਬਿੱਟੂ ਜੀ ਨੇ ਕਿ ਸਾਨੂੰ ਪ੍ਰਧਾਨ ਜੀ ਹਿੰਮਤ ਆ ਤਾਂ ਪ੍ਰਧਾਨ ਆ ਕੇ ਲੜੇ Congress ਦਾ।
Congress ਪਾਰਟੀ ਨੂੰ ਕਿਤੇ ਇਹ ਤਾਂ ਨਹੀਂ ਹੋ ਗਿਆ ਸੀਗਾ ਵੀ ਜੇ ਕੋਈ ਦੁਬਾਰਾ ਆਸ਼ੂ ਜੀ ਨੂੰ ਜਾਂ ਕਿਸੇ ਹੋਰ ਨੂੰ, ਚਰਚਾਵਾਂ ਰਹੀਆਂ ਹੈਗੀਆਂ, ਜਿਵੇਂ ਕਿ ਕਮਲਜੀਤ ਬਰਾੜ ਦੀ ਵੀ ਚਰਚਾ ਹੁੰਦੀ ਰਹੀ ਹੈਗੀ ਆ ਵੀ ਸ਼ਾਇਦ ਉਹਨਾਂ ਨੂੰ ਟਿਕਟ ਮਿਲ ਜੇ, ਉਹਦਾ ਇਹ ਤਾਂ ਨਹੀਂ ਕਾਰਨ ਹੈ ਜੇ ਉਹਨਾਂ ਨੂੰ ਕਿਸੇ ਨੂੰ ਟਿਕਟ ਇਹਨਾਂ ਤੋਂ ਮਿਲਦੀ ਹੈਗੀ ਆ ਵੀ ਸ਼ਾਇਦ ਵਿਰੋਧ ਹੋ ਜਾਂਦਾ ਜੀ?
ਨਹੀਂ ਨਹੀਂ, ਕੋਈ ਵਿਰੋਧ ਵਾਲੀ ਗੱਲ ਨਹੀਂ। ਆਸ਼ੂ ਜੀ ਬੜੇ ਸੀਨੀਅਰ ਲੀਡਰ ਆ, ਇੱਕ ਐਮਸੀ ਤੋਂ ਉੱਠ ਕੇ ਐਮਐਲਏ ਬਣੇ, ਫਿਰ ਮੰਤਰੀ ਬਣੇ। ਉਹਨਾਂ ਦਾ ਬਹੁਤ ਉੱਚਾ ਕੱਦ ਆ। ਉਹ ਇਹ ਛੋਟੀ ਸੋਚ ਵਾਲੇ ਬੰਦੇ ਨਹੀਂ ਹੈਗੇ, ਬੜਾ ਉਹਨਾਂ ਦਾ ਜਜ਼ਬਾ, ਜੇਲ੍ਹ 'ਚ ਵੀ ਰਹੇ ਆ, ਬੜਾ ਉਹਨਾਂ ਨੂੰ ਅੰਤਰ ਧਿਆਨ ਆ, ਇਦਾਂ ਦਾ ਬਿਲਕੁਲ ਦਿਲ ਦੇ ਵਿੱਚ ਕੋਈ ਗੱਲ ਨਹੀਂ। ਬਾਕੀ ਰਹੀ ਕਮਲਜੀਤ ਬਰਾੜ ਦੀ ਗੱਲ ਜਿਹੜੀ ਤੁਸੀਂ ਕੀਤੀ ਆ, ਕਮਲਜੀਤ ਬਰਾੜ ਇਸ ਟਾਈਮ ਤੁਹਾਨੂੰ ਪਤਾ ਉਹ Congress ਪਾਰਟੀ ਦੇ ਮੈਂਬਰ ਨਹੀਂ ਹੈਗੇ।
ਚਲੋ ਮੈਂਬਰ ਨਹੀਂ ਹੈਗੇ ਜੀ, ਪਰ navjot Singh sidhu ਉਹਨਾਂ ਦੇ ਘਰੇ ਗਏ ਸੀਗੇ ਜੀ, ਹੋ ਸਕਦਾ navjot Singh sidhu ਹੀ ਉਹਨਾਂ ਨੂੰ ਟਿਕਟ ਦਵਾ ਦਿੰਦੇ ਜੀ।
ਮੇਰੀ ਗੱਲ ਸੁਣੋ, ਦੇਖੋ ਪਰਸਨਲ ਰਿਲੇਸ਼ਨ ਕਿਸੇ ਦੇ ਕਿਸੇ ਨਾਲ ਹੋ ਸਕਦੇ ਆ ਨਾ, ਨਵਜੋਤ ਸਿੱਧੂ ਨਾਲ ਪਰਸਨਲ ਰਿਲੇਸ਼ਨ।
ਇਕੱਲੇ ਨਹੀਂ ਗਏ ਜੀ ਉਹ।
ਨਹੀਂ ਨਹੀਂ, ਮੈਂ ਗੱਲ ਇਹ ਕਰਦਾ ਵੀ ਪਰਸਨਲ ਰਿਲੇਸ਼ਨ ਕਮਲਜੀਤ ਬਰਾੜ ਦੇ ਸਿੱਧੂ ਸਾਹਿਬ ਨਾਲ ਹੋ ਸਕਦੇ ਆ, ਸ਼ੈਰੀ ਰਿਆੜ ਦੇ ਸਿੱਧੂ ਸਾਹਿਬ ਨਾਲ ਹੋ ਸਕਦੇ ਆ, ਠੀਕ ਆ, ਹੋਰ ਆਪਣੇ 3-4 ਐਮਐਲਏ ਉਹਨਾਂ ਦੇ ਪਰਸਨਲ ਰਿਲੇਸ਼ਨ ਸਿੱਧੂ ਸਾਹਿਬ ਨਾਲ ਹੋ ਸਕਦੇ ਆ, ਮੇਰੇ ਰਿਲੇਸ਼ਨ ਤੁਹਾਡੇ ਰਿਲੇਸ਼ਨ ਸਿੱਧੂ ਸਾਹਿਬ ਨਾਲ ਹੋ ਸਕਦੇ ਆ, ਪਰ ਜਿੱਥੇ ਇਲੈਕਸ਼ਨ ਦੀ ਵਾਰੀ ਆ ਗਈ ਉੱਥੇ ਫਿਰ ਬੜੀ ਆਪਾਂ ਨੂੰ ਧਿਆਨ ਨਾਲ ਸੈਂਸ ਦੇ ਨਾਲ ਚੱਲਣਾ ਪੈਂਦਾ ਵਾ। ਐਵੇਂ ਬੇਤੁਕੇ ਬਿਆਨ ਆਪਾਂ ਦੇ ਦਈਏ ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਫਾਇਦਾ ਨਹੀਂ ਹੈਗਾ। ਲਾਸਟ ਵਿੱਚ ਜੋ ਕੀ ਕਹਿਣਾ, ਮਤਲਬ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੈਗੇ ਆ, ਜੇ Congress ਦੇ ਕੁਝ ਵਰਕਰ ਕਹਿ ਜੋ ਆਮ ਲੋਕ ਹੈਗੇ ਆ ਜੋ Congress ਪਾਰਟੀ ਨੂੰ ਚਾਹੁੰਦੇ ਹੈਗੇ ਆ, ਤੇ ਜਾਂ ਤੁਸੀਂ ਚਾਹੁੰਦੇ ਹੈਗੇ ਆ ਵੀ ਹੁਣ amrinder Singh raja warring ਜੀ ਆ ਗਏ ਹੈਗੇ ਆ ਵੀ ਜਿੱਤ ਸਕਣ, ਤੇ ਤੁਸੀਂ ਵੋਟਰਾਂ ਨੂੰ ਕੀ ਮਤਲਬ ਸੁਜੈਸ਼ਨ ਦੇਣੀ ਚਾਹੁੰਦੇ?
ਵੋਟਰਾਂ ਨੂੰ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਭਰਾਵੋ ਦੇਖੋ, ਜਿਨ੍ਹਾਂ ਨੂੰ ਰਵਨੀਤ ਬਿੱਟੂ ਜੀ ਦੇ ਪਰਿਵਾਰ ਨੂੰ ਹੁਣ ਭਾਜਪਾ 'ਚ ਚਲੇ ਗਏ, ਬਾਰ-ਬਾਰ ਆਪਾਂ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਵੀ ਚੰਗੇ ਨਹੀਂ ਲੱਗਦੇ ਹਨਾ, ਵੀ ਆਪਾਂ ਇੱਕੋ ਵਾਰ ਗੱਲ ਕਰੀਏ। ਅਸੀਂ ਆਪਣੀ ਗੱਲ ਕਰਦੇ ਹਾਂ, ਅਸੀਂ ਰਾਜਾ ਵੜਿੰਗ ਜੀ ਦੇ ਨਾਲ ਸਾਡੇ ਸਾਰੇ ਵਰਕਰ ਜਗਰਾਉਂ ਦੇ, ਸਾਡੇ ਸਾਰੇ ਅਹੁਦੇਦਾਰ, ਜਿੰਨੀਆਂ ਲੇਡੀਜ਼ ਅਹੁਦੇਦਾਰ ਔਰ ਕੱਲਾ ਕੱਲਾ ਵੋਟਰ, ਅਸੀਂ ਕੱਲੇ ਕੱਲੇ ਦੇ ਘਰੇ ਜਾਵਾਂਗੇ, ਕੱਲੇ ਕੱਲੇ ਘਰ ਦੇ ਪਿੰਡੋਂ ਪਿੰਡ ਜਾਵਾਂਗੇ, ਡੋਰ ਟੂ ਡੋਰ ਜਾਵਾਂਗੇ। ਜਿਹੜੀ ਉਹਨਾਂ ਦੀ ਕੋਈ ਮਨ ਦੀ ਸ਼ੰਕਾ ਵਾ, ਅਸੀਂ ਉਹ ਸਾਰੀ ਪੂਰੀ ਕਰਾਂਗੇ ਜੇ ਕਿਸੇ ਸ਼ੰਕਾ। ਔਰ ਇਹ ਸੀਟ ਜਿੱਤ ਕੇ ਜਿਹੜਾ Congress ਪਾਰਟੀ ਦੀ ਔਰ ਰਾਜਾ ਵੜਿੰਗ ਜੀ ਦੀ ਝੋਲੀ ਪਾਵਾਂਗੇ, ਹਰ ਇੱਕ ਹਾਈ ਕਮਾਂਡ ਨੂੰ ਦੱਸਾਂਗੇ ਔਰ ਬਾਕੀ ਪਾਰਟੀਆਂ ਨੂੰ ਵੀ ਦੱਸਾਂਗੇ। ਕਿਉਂਕਿ ਦੇਖੋ, ਆਮ ਆਦਮੀ ਪਾਰਟੀ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਪੂਰਾ ਧੱਕਾ ਕਰ ਰਹੀ ਹੈ ਇਸ ਵੇਲੇ, ਠੀਕ ਆ। 2 ਸਾਲ 1.5 ਸਾਲ ਦੇ ਵਿੱਚ ਹੀ ਲੋਕਾਂ ਨੇ ਐਕਸਪੈਰੀਮੈਂਟ ਕਰਕੇ ਦੇਖ ਲਿਆ। ਔਰ ਮੈਂ ਜਦੋਂ ਇਹ ਇਲੈਕਸ਼ਨ ਸੀਗੇ 2022 ਦੇ, ਉਦੋਂ ਮੈਂ ਇੱਕ ਲੋਕਾਂ ਨੂੰ ਗੱਲ ਕੀਤੀ ਸੀ ਵੀ ਭਾਈ ਤੁਸੀਂ ਇਹ ਇਹਨਾਂ ਨੂੰ ਵੋਟਾਂ ਪਾ ਕੇ ਐਕਸਪੈਰੀਮੈਂਟ ਨਾ ਕਰੋ, ਪੰਜਾਬ ਲਈ ਮਾੜੀ ਇਹ ਹਾਲਾਤ ਹੋ ਜੂ। ਮੇਰੀ ਅੱਜ ਵੀ ਫੇਸਬੁੱਕ ਤੇ ਉਹ ਜਿਹੜੀ ਹੈਗੀ ਆ ਇੰਟਰਵਿਊ ਸੁਣ ਕੇ ਸਾਰੇ ਦੇਖ ਲੈਣ। ਮੈਂ ਉਦੋਂ ਵੀ ਲੋਕਾਂ ਨੂੰ ਬੇਨਤੀ ਕਰੀ ਸੀ ਵੀ ਇਹ ਤੁਸੀਂ ਐਕਸਪੈਰੀਮੈਂਟ ਨਾ ਕਰੋ, ਭਾਰਾ ਪੈ ਜਾਣਾ ਪੰਜਾਬ ਨੂੰ। ਔਰ ਉਹੀ ਗੱਲ ਹੋ ਰਹੀ ਹੈ, ਪੰਜਾਬ ਨੂੰ ਇਹ ਬਹੁਤ ਖਤਰਨਾਕ ਤੇ ਬਹੁਤ ਭਾਰਾ ਪੈ ਰਿਹਾ ਐਕਸਪੈਰੀਮੈਂਟ। ਇਸੇ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ Congress ਪਾਰਟੀ ਨੇ ਅੱਜ ਤੱਕ 65-70 ਸਾਲ ਰਾਜ ਕੀਤਾ ਔਰ ਦੇਸ਼ ਦੀਆਂ ਸਾਰੀਆਂ ਚੀਜ਼ਾਂ ਨੂੰ ਬਣਾਇਆ, ਚਾਹੇ ਉਹ ਰੇਲਵੇ ਆ, ਚਾਹੇ ਯੂਨੀਵਰਸਿਟੀਆਂ, ਚਾਹੇ ਹਸਪੀਟਲ ਆ, ਚਾਹੇ ਏਮਜ਼ ਵਰਗੇ ਵੱਡੇ ਵੱਡੇ ਇੰਸਟੀਚਿਊਟ ਹੈ, ਠੀਕ ਹੈ। ਤੇ ਹੁਣ ਤੁਸੀਂ 8 ਸਾਲ ਚ 2014 ਤੋਂ 10 ਸਾਲ ਚ ਦੇਖ ਲਓ, ਇਹਨਾਂ ਨੇ ਆਪਣਾ ਹੀ 2000 ਦਾ ਨੋਟ BJP ਨੇ ਬਣਾਇਆ, 2016-17 ਦੇ ਵਿੱਚ, 2023 ਦੇ ਵਿੱਚ ਬੰਦ ਕਰਤਾ। ਇਹਨਾਂ ਨੂੰ ਆਪਣੀਆਂ ਚੀਜ਼ਾਂ ਤੇ ਹੀ ਵਿਸ਼ਵਾਸ ਨਹੀਂ ਹੈਗਾ, ਐਵੇਂ ਲੁਟੇਰਾ ਪਾਰਟੀ ਹੈ ਇਹ, ਇਹਦਾ ਕੋਈ ਵਿਸ਼ਵਾਸ ਨਹੀਂ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਵੀ Congress ਪਾਰਟੀ ਦੇਸ਼ ਨੂੰ ਬਚਾਉਣ ਵਾਲੀ ਔਰ ਪੰਜਾਬ ਨੂੰ ਬਚਾਉਣ ਵਾਲੀ ਪਾਰਟੀ ਆ, ਤੇ ਇਸ ਕਰਕੇ ਸਾਡਾ ਗੱਜ ਵੱਜ ਕੇ ਰਾਜਾ ਵੜਿੰਗ ਜੀ ਦਾ, ਸਾਡੀ ਪਾਰਟੀ ਦਾ ਸਮਰਥਨ ਕਰੋ ਤਾਂ ਕਿ ਆਪਾਂ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜੀਏ ਜਿਤਾ ਕੇ, ਤੇ ਆਪਣੀਆਂ ਮੰਗਾਂ ਦੀ, ਆਪਣੇ ਹੱਕਾਂ ਦੀ ਸਾਰੀ ਗੱਲ ਆ ਜਿਹੜੀ ਉਹ ਰੱਖ ਸਕਣ। ਇਹ ਤਕੀਦ ਸਾਡੇ OBC ਦੇ ਜਿਹੜੇ ਚੇਅਰਮੈਨ ਆਲ ਇੰਡੀਆ ਦੇ, ਅਸੀਂ ਅਜੇ ਜਾਦਵ ਜੀ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ Rahul Gandhi ਜੀ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ, ਖੜਗੇ ਸਾਹਿਬ ਨੂੰ ਵੀ ਔਰ ਪ੍ਰਿਯੰਕਾ ਗਾਂਧੀ ਨੂੰ ਔਰ ਰਾਜਾ ਵੜਿੰਗ ਜੀ ਨੂੰ ਵੀ ਔਰ ਆਸ਼ੂ ਜੀ ਨੂੰ ਵੀ। ਇਹ ਜੇ ਆਸ਼ੂ ਜੀ ਨੂੰ ਨਹੀਂ ਟਿਕਟ ਦਿੱਤੀ ਤਾਂ ਇਹਦਾ ਮਤਲਬ ਇਹ ਨਹੀਂ ਵੀ ਆਸ਼ੂ ਜੀ ਨਾਲ ਨਹੀਂ ਜਾਓ ਤੁਸੀਂ, ਤੁਹਾਡਾ ਸਵਾਲ ਹੋਵੇ ਵੀ ਉਹ ਰੁੱਸ ਜਾਣਗੇ। ਆਸ਼ੂ ਜੀ ਔਰ ਰਾਜਾ ਵੜਿੰਗ ਸੇਮ ਥਿੰਗ ਆ। ਔਰ ਜਿੰਨਾ ਚਾਅ ਆਸ਼ੂ ਜੀ ਨੂੰ ਅੱਜ ਹੋਣਾ, ਮੈਂ ਕਹਿੰਦਾ ਕਿਸੇ ਹੋਰ ਕਿਸੇ ਨੂੰ ਹੋ ਨਹੀਂ ਸਕਦਾ। ਸਭ ਤੋਂ ਵੱਧ ਚਾਅ ਉਹਨਾਂ ਨੂੰ ਇਹ ਹੋਊ ਕਿਉਂਕਿ ਅਸੀਂ ਬਿੱਟੂ ਜੀ ਦੇ ਜਾਣ ਨਾਲ ਪਾਰਟੀ ਆ ਜਿਹੜੀ ਔਰ ਵਰਕਰ ਇੱਕ ਆਪਣੇ ਆਪ ਨੂੰ ਠੱਗੇ ਮਹਿਸੂਸ ਕਰਦੇ ਪਏ ਆ।
ਜੀ,
ਇਸ ਕਰਕੇ ਸਾਨੂੰ ਪੱਬਾ ਭਾਰ ਅਸੀਂ ਹੋਏ ਹੋਏ ਆ ਵੀ ਸਾਡੇ ਵੱਲੋਂ ਕੱਲ੍ਹ ਹੀ ਇਲੈਕਸ਼ਨ ਹੋ ਜਾਣ ਤੇ ਅਸੀਂ ਡੋਰ ਟੂ ਡੋਰ ਜਾ ਕੇ ਤੇ ਅਸੀਂ ਲੋਕਾਂ ਨੂੰ ਕਹਿ ਸਕੀਏ ਕਿ ਸਾਡਾ ਸਾਥ ਦਿਓ, ਔਰ ਨਾਲੇ ਤੁਸੀਂ ਪੂਰੀ ਪਿਕਚਰ ਦੇਖੋ ਵੀ ਕੌਣ ਸਹੀ ਆ ਤੇ ਕੌਣ ਗਲਤ ਆ।
ਠੀਕ ਹੈ, ਜੋ ਆਪਾਂ ਗੱਲਬਾਤ ਕੀਤੀ ਹੈਗੀ ਆ ਨੈਸ਼ਨਲ ਕੋਆਰਡੀਨੇਟਰ ਤੇ Congress ਦੇ ਸੀਨੀਅਰ ਆਗੂ ਸੰਦੀਪ ਕਾ ਟਿੰਕਾ ਜੀ ਨਾਲ, ਉਹ ਕਹਿੰਦੇ ਅਸੀਂ ਜੋ amrinder Singh raja warring ਨੂੰ ਟਿਕਟ ਮਿਲੀ ਹੈਗੀ ਆ ਤੇ ਕਾਂਗਰਸੀਆਂ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈਗਾ ਤੇ ਅਸੀਂ ਘਰ ਘਰ ਜਾਵਾਂਗੇ ਤੇ ਵੋਟਾਂ ਮੰਗਾਂਗੇ ਤਾਂ ਜੋ ਅਸੀਂ amrinder Singh raja warring ਜੀ ਨੂੰ ਜਿਤਾਈਏ, Congress ਪਾਰਟੀ ਨੂੰ ਜਿਤਾਈਏ। ਤੁਸੀਂ ਵੇਖਦੇ ਰਹੋ Regular Ground 24 news Punjabi, ਮੈਂ ਹਾਂ ਤੁਹਾਡਾ ਰਾਜ ਗਾਲਬ। ਧੰਨਵਾਦ ਜੀ।